ਤੂੰ ਮੈਨੂੰ ਸ਼ੀਸ਼ਿਆਂ ਤੋਂ ਵੱਧ ਸਾਫ਼ ਲੱਗਦੀ, ਦੇਖੀ ਨਾ ਯਕੀਨ ਕਰੀ ਗੰਦਲਾ। ਧੀਏ ਤੇਰੀ ਅੱਖ ਵਿੱਚ ਵੇਖ ਕੇ ਬਾਪੂ ਤੇਰਾ ਬੰਨਦਾ ਏ ਸ਼ਮਲਾ। ਧੀਏ ਤੇਰੀ ਅੱਖ ਵਿੱਚ ਵੇਖ ਕੇ ਬਾਪੂ ਤੇਰਾ ਬੰਨਦਾ ਏ ਸ਼ਮਲਾ। ਹੋ ਦੁਨੀਆ ਦੋ ਮੂੰਹੀ ਚੀਰੇ ਇੱਜ਼ਤਾਂ, ਨੀ ਮੱਤ ਰੱਖੀ ਮੱਤ ਦੀਏ ਕੱਚੀਏ। ਨਾ ਮੇਰੇ ਤੋਂ ਲਵਾਇਆ ਜਾਣਾ ਕੱਚ ਨੀ, ਕੱਚੀਆਂ ਕੰਧੋਲੀਆਂ ਤੇ ਬੱਚੀਏ। ਕਿਤੇ ਕਫਨਾਂ ਦੀ ਨੀਤ ਨਾ ਚੀਣ ਲਈ, ਲਾਡੋ ਏ ਨੀ ਮਹਿਲ ਕੋਈ ਗੰਦਲਾ। ਧੀਏ ਤੇਰੀ ਅੱਖ ਵਿੱਚ ਵੇਖ ਕੇ ਬਾਪੂ ਤੇਰਾ ਬੰਨਦਾ ਏ ਸ਼ਮਲਾ। ਧੀਏ ਤੇਰੀ ਅੱਖ ਵਿੱਚ ਵੇਖ ਕੇ ਬਾਪੂ ਤੇਰਾ ਬੰਨਦਾ ਏ ਸ਼ਮਲਾ। ਹਾਲ ਤੇਰਾ ਹੱਸਣਾ ਮਾਸੂਮ ਜਿਹਾ, ਸਿੱਖ ਲਈ ਚਲਾਕੀਆਂ ਨਾ ਕੱਲ੍ਹ ਨੂੰ। ਰੱਖੀ ਲਾਜ ਦੇ ਸੰਦੂਖ ਵਿੱਚ ਸਾਂਭ ਕੇ, ਨੀ ਸੁੱਚਿਆਂ ਨੈਣਾਂ ਦੀ ਹਲ ਚੱਲ ਨੂੰ। ਰੀਝਾਂ ਤੇਰੀਆਂ ਪਿਆਰੀਆਂ ਦੇ ਵਾਸਤੇ, ਨੀ ਜਾਨ ਦੇ ਦਿਓ ਪਿਓ ਤੇਰਾ ਕਮਲਾ। ਧੀਏ ਤੇਰੀ ਅੱਖ ਵਿੱਚ ਵੇਖ ਕੇ ਬਾਪੂ ਤੇਰਾ ਬੰਨਦਾ ਏ ਸ਼ਮਲਾ। ਧੀਏ ਤੇਰੀ ਅੱਖ ਵਿੱਚ ਵੇਖ ਕੇ ਬਾਪੂ ਤੇਰਾ ਬੰਨਦਾ ਏ ਸ਼ਮਲਾ। ਤੈਨੂੰ ਧੀ ਨੀ ਬਣਾ ਕੇ ਪੁੱਤ ਪਾਲਦਾ, ਤੇਰੇ ਮੋਹ 'ਚ ਮੈਂ ਨੱਕੋ ਨੱਕ ਭਿੱਜਿਆ। ਸੁਣ ਮਿੱਠੀਏ ਦੁਲਾਰੀਏ ਨੀ ਗੌਰ ਨਾਲ, ਮਾਣ ਉੱਠੇ ਨਾ ਦੁਬਾਰਾ ਕੇਰਾਂ ਡਿੱਗਿਆ। ਉਹ ਬੱਚਿਆਂ ਦੀ ਖੁਸ਼ੀਆਂ ਦੇ ਵਾਸਤੇ ਸਿੰਘ ਜੀਤ ਬਣ ਜਾਣ ਮਾਪੇ ਥੰਮਲਾ। ਧੀਏ ਤੇਰੀ ਅੱਖ ਵਿੱਚ ਵੇਖ ਕੇ ਬਾਪੂ ਤੇਰਾ ਬੰਨਦਾ ਏ ਸ਼ਮਲਾ। ਧੀਏ ਤੇਰੀ ਅੱਖ ਵਿੱਚ ਵੇਖ ਕੇ ਬਾਪੂ ਤੇਰਾ ਬੰਨਦਾ ਏ ਸ਼ਮਲਾ। ਧੀਏ ਤੇਰੀ ਅੱਖ ਵਿੱਚ ਵੇਖ ਕੇ ਬਾਪੂ ਤੇਰਾ ਬੰਨਦਾ ਏ ਸ਼ਮਲਾ।